ਗਏ ਸੀਗੇ ਤਕਸਰਾਂ ਜੀ, ਉੱਥੇ ਸਾਡੇ ਨਾਲ ਡਰਾਈਵਰੀ 'ਚ ਗਏ ਸੀਗੇ ਜੀ। ਉੱਥੋਂ ਸੱਤ ਜਾਣੇ ਕਾ ਲੇਬਰ ਕਰਾ ਰਹੇ ਸੀਗੇ ਜੀ, ਤੇ ਜਦੋਂ ਅਸੀਂ ਉਹਨਾਂ ਨੂੰ ਲੇਬਰ ਤੋਂ ਜਵਾਬ ਦਿੱਤਾ ਜੀ, ਉਹ ਸਾਨੂੰ ਲੜਨ ਮਾਰਨ ਨੂੰ ਪੈਂਦੇ ਸੀਗੇ ਜੀ। ਦੋ ਤਿੰਨ ਵਾਰ ਆਪਾਂ ਉਹਨਾਂ ਨਾਲ ਸਮਝੌਤਾ ਵੀ ਕੀਤਾ ਸੀਗਾ, ਏਜੰਟਾਂ ਨਾਲ ਵੀ ਸਮਝੌਤਾ ਹੋਇਆ ਤਾਂ ਬਾਈ ਥਾਣੇ ਦੇ।
मानवता और सेवा भावना की मिसाल पेश करते हुए भारतीय जनता पार्टी के रोपड़ जिला अध्यक्ष अजयवीर सिंह लालपुरा के प्रयासों से तजाकिस्तान में फंसे रूपनगर जिले के सात पंजाबी नौजवान सुरक्षित भारत लौट आए। सोमवार देर रात सभी युवाओं की घर वापसी हुई, जिसके बाद उनके परिवारों में खुशी की लहर दौड़ गई। जानकारी के अनुसार रोपड़ के गांव बैसा के हरविंदर सिंह, हरदीप सिंह, गुरप्रीत सिंह, रायपुर के अमरजीत सिंह, धेर के अवतार सिंह, मोना के रविंद्र सिंह और धनौली के मंजीत सिंह रोजगार की तलाश में एजेंटों के जरिए तजाकिस्तान गए थे। वहां जाकर उन्हें ड्राइविंग की बजाय मजदूरी का काम करने के लिए मजबूर किया गया। जिन गाड़ियों पर उन्हें काम करना था, वे दो साल से कबाड़ हालत में खड़ी थीं। खाने पीने की दिक्कत और पैसों की कमी से सभी परेशान थे और परिवारों से संपर्क भी टूट गया था। हरविंदर सिंह ने बताया कि एजेंटों ने झूठे वादे कर उन्हें विदेश भेजा। जब हालात बिगड़े तो हमने लालपुरा साहिब से संपर्क किया। उन्होंने तुरंत अधिकारियों से बात कर हमारी सुरक्षित वापसी सुनिश्चित की, उन्होंने कहा।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
भारत माता की जय। भारत माता की जय। सरदार अजयवीर सिंह लालपुरा जिंदाबाद। सरदार इकबाल सिंह लालपुरा जिंदाबाद। सरदार इकबाल सिंह लालपुरा जिंदाबाद। श्री नरेंद्र भाई मोदी जिंदाबाद। श्री नरेंद्र भाई मोदी जिंदाबाद।
ਭਾਜੀ ਇੱਧਰ ਘੁੰਮ ਜਾਓ ਭਾਜੀ, ਭਾਜੀ, ਭਾਜੀ ਇੱਧਰ ਆਓ। ਆਓ ਜੀ, ਆਓ ਭਾਈ, ਭਾਈ ਜੀ, ਭਾਈ ਨਾਲ ਹੋ ਜਾਓ, ਨਾਲ ਹੋ ਜਾਓ।
ਤਾਂ ਕਿ ਅਸੀਂ ਇਹਨਾਂ ਦਾ ਸ਼ਾਰਟ ਕਰ ਲਈਏ। ਭਾਜੀ, ਸਾਨੂੰ ਥੋੜਾ ਸਪੇਸ ਦੇ ਦਿਓ, ਇਹਨਾਂ ਦੇ ਸ਼ਾਰਟ ਜ਼ਰੂਰੀ ਹੈ ਸਾਨੂੰ।
ਆਓ ਜੀ, ਆਓ ਜੀ, ਆਓ। ਜਿਹੜੀ ਹੈਗੀ ਲੱਗੀ
ਨਹੀਂ, ਤੁਹਾਡੀ ਹੈ ਜੀ ਸਾਰੀ।
ਭਾਈ,
ਸਾਡੇ ਭਰਾ ਬੱਚੇ ਆ ਗਏ, ਭਰਾ ਆ ਗਏ ਸਾਡੇ ਇੱਥੇ।
ਦੂਜੀ ਗੱਡੀ ਉਹ ਪਿੱਛੇ ਆਂਦੀ ਥੋੜੇ ਜਿਹਾ।
ਆ ਲੈਂਦੇ ਹੋ ਫਿਰ।
ਕੋਈ ਗੱਲ ਨਹੀਂ।
ਆ ਲੈਣ ਦਿਓ ਜੀ ਉਹਨਾਂ ਨੂੰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਵਿੰਦਰ ਸਿੰਘ ਬੈਂਸ ਹੈ ਜੀ। ਅਸੀਂ ਗਏ ਸੀਗੇ ਤਕਸਰਾਂ ਜੀ, ਉੱਥੇ ਸਾਡੇ ਨਾਲ ਡਰਾਈਵਰੀ 'ਚ ਗਏ ਸੀਗੇ ਜੀ। ਉੱਥੋਂ ਸੱਤ ਜਾਣੇ ਕਾ ਲੇਬਰ ਕਰਾ ਰਹੇ ਸੀਗੇ ਜੀ, ਤੇ ਜਦੋਂ ਅਸੀਂ ਉਹਨਾਂ ਨੂੰ ਲੇਬਰ ਤੋਂ ਜਵਾਬ ਦਿੱਤਾ ਜੀ, ਉਹ ਸਾਨੂੰ ਲੜਨ ਮਾਰਨ ਨੂੰ ਪੈਂਦੇ ਸੀਗੇ ਜੀ। ਦੋ ਤਿੰਨ ਵਾਰ ਆਪਾਂ ਉਹਨਾਂ ਨਾਲ ਸਮਝੌਤਾ ਵੀ ਕੀਤਾ ਸੀਗਾ, ਏਜੰਟਾਂ ਨਾਲ ਵੀ ਸਮਝੌਤਾ ਹੋਇਆ ਤਾਂ ਬਾਈ ਥਾਣੇ ਦੇ ਵਿੱਚ ਇਹ ਫੈਸਲਾ ਵੀ ਹੋਇਆ ਤਾਂ ਏਜੰਟ ਦਾ, ਅਗਰ ਤੁਹਾਨੂੰ ਤੰਗ ਕਰੇਗੇ ਤੇ ਅਸੀਂ ਤੁਹਾਨੂੰ ਆਪਣੇ ਖਰਚੇ ਤੋਂ ਵਾਪਸ ਬੁਲਾਉਂਗੇ ਜੀ। ਜਦ ਕਿ ਉਹਨੇ ਸਾਨੂੰ ਕੋਈ ਖਰਚਾ ਨਹੀਂ ਦਿੱਤਾ, ਸਾਡੀ ਤਨਖਾਹ ਨਹੀਂ ਦਿੱਤੀ, ਸਾਡੇ ਪੈਸੇ ਸਾਰੇ ਕੱਟੇ ਜੀ। ਉਸ ਤੋਂ ਬਾਅਦ ਜੀ ਜਾਂ ਸਾਡੀ ਕੋਈ ਪੇਸ਼ ਨਹੀਂ ਚੱਲੀ। ਉਹਨੇ ਸਾਡੇ ਇਹ ਵੀ ਕਿਹਾ ਪਤਾ ਅਗਰ ਤੁਸੀਂ ਮੂਵੀ ਬਣਾ ਕੇ ਵੀ ਭੇਜੋਗੇ, ਅਸੀਂ ਤੁਹਾਨੂੰ ਫੇਰ ਵੀ ਤੰਗ ਕਰੂੰਗੇ। ਅਸੀਂ ਸਾਰਾ ਰਿਸਕ ਲੈ ਕੇ ਅਸੀਂ ਬਾਅਦ ਚੋਂ ਫਿਰ ਅਜੇ ਵੀਰ ਭਾਜੀ ਹੋਣਾ ਨਾਲ ਕੰਟੈਕਟ ਕੀਤਾ। ਕੰਟੈਕਟ ਦੇ ਬਾਅਦ ਹੀ ਨਹੀਂ ਸਾਨੂੰ ਭਰੋਸਾ ਦਵਾਇਆ, ਹਰਵਿੰਦਰ ਵੀਰ ਹੁਣ ਮੇਰੇ ਗੱਲ ਆ ਗਈ, ਤੁਸੀਂ ਸੰਡੇ ਔਰ ਸੈਟਰਡੇ ਔਰ ਸੰਡੇ ਸੀਗਾ, ਉਹ ਕਹਿੰਦੇ ਦੋ ਦਿਨ ਰੁਕੋ, ਤੀਸਰਾ ਦਿਨ ਆਪਾਂ ਕਾਰਵਾਈ। ਤੀਸਰਾ ਦਿਨ ਦਿਨ ਚੜ੍ਹਦੇ ਨੂੰ ਸਾਰੀ ਕਾਰਵਾਈ ਸ਼ੁਰੂ ਹੋ ਗਈ ਤੀ ਜੀ। ਉਸ ਤੋਂ ਬਾਅਦ ਜੀ ਭਾਜੀ ਹੁਣ ਇੱਕ ਗੱਲ ਸਾਰੇ ਕਰਕੇ ਸਾਨੂੰ ਇੱਥੇ ਬੜੇ ਉਹਦੇ ਨਾਲ ਬੁਲਾਇਆ ਜੀ। ਅਸੀਂ ਇਹਨਾਂ ਦਾ ਸਦਾ ਲਈ ਰਿਣੀ ਰਹੂੰਗੇ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਤੁਸੀਂ ਉੱਥੇ ਕਿੰਨੇ ਦਿਨ
ਜੀ ਹੈ ਜੀ ਤੇ ਸਾਨੂੰ ਭਾਜੀ ਹੋਣਾ ਨਾਲ ਭਾਜੀ ਹੋਣੀ ਸਾਨੂੰ ਦੁਬਾਰਾ ਜੀਵਨ ਦਾਨ ਦਿੱਤਾ ਜੀ।
ਜਿਵੇਂ ਸਾਨੂੰ ਦੁਬਾਰਾ ਜੀਵਨ ਦਾਨ ਮਿਲਿਆ ਬਸ ਇਹ ਸੋਚੋਗੇ ਪਤਾ।
ਅਸੀਂ ਇਹਨਾਂ ਦੇ ਬਹੁਤ ਰਿਣੀ ਰਹੂੰਗੇ ਜੀ, ਬੜੇ ਸਰਦਾਰ ਜੀ ਦੇ ਤੇ ਅਜੇ ਵੀਰ ਭਾਜੀ ਹੋਣਾ ਦਾ ਜੀ।
ਇੱਕ ਮਿੰਟ। ਪਿੰਡ ਘਨੌਲੀ ਤੋਂ, ਘਨੌ ਨੌ ਪਿੰਡ ਮੇਰਾ ਜੀ, ਠੀਕ ਹੈ ਜੀ। ਅਤੇ ਮੈਂ ਖਾਨ ਏਜੰਟ ਨੰਗਲ ਤੋਂ, ਰੇਲਵੇ ਰੋਡ ਤੋਂ ਮੈਨੂੰ ਤਜਾਕਿਸਤਾਨ ਭੇਜਿਆ ਗਿਆ। ਸੋਲਾਂ ਸਤੰਬਰ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਤਜਾਕਿਸਤਾਨ ਗਿਆ ਸੀ ਡਰਾਈਵਰੀ ਦੇ ਕੰਮ ਵਿੱਚ। ਜੋ ਮੇਰਾ ਐਗਰੀਮੈਂਟ ਕੰਪਨੀ ਨਾਲ ਹੋਇਆ ਸੀਗਾ, ਉਹ ਡਰਾਈਵਰੀ ਦਾ ਹੋਇਆ ਸੀਗਾ। ਡਰਾਈਵਰੀ ਦੇ ਕੰਮ ਦੇ ਵਿੱਚ ਕੀ ਕੀ ਆਉਂਦਾ ਪਿਆ ਕਿ ਤੁਹਾਡੀ ਗੱਡੀ ਅਗਰ ਗੈਰੇਜ ਵਿੱਚ ਖੜ੍ਹਦੀ ਆ, ਤੁਸੀਂ ਆਪਣੀ ਗੱਡੀ ਦੇ ਨਾਲ ਕਹੋਗੇ ਕੋਲ ਖੜ੍ਹ ਕੇ ਕੰਮ ਕਰਵਾਉਣਾ ਵਾ, ਨਾ ਕਿ ਕਰਨਾ। ਕਰਨਾ ਔਰ ਕਰਵਾਉਣ ਦੇ ਵਿੱਚ ਬਹੁਤ ਫਰਕ ਹੁੰਦਾ। ਜਦੋਂ ਅਸੀਂ ਆਪਣੇ ਵਰਕਸ਼ਾਪ ਗੱਡੀ ਲੈ ਕੇ ਖੜ੍ਹਦੇ ਆ ਨਾ, ਸਾਨੂੰ ਹਲੇ ਗੱਡੀ ਦਿੱਤੀ ਨਹੀਂ ਗਈ, ਸਾਡੇ ਲਾਇਸੈਂਸ ਬਣਾਏ ਗਏ। ਸਾਨੂੰ ਲਾਇਸੈਂਸ ਵੀ ਦਿਖਾ ਦਿੰਦਾ ਮੈਂ। ਕਿ ਕਹਿੰਦੇ ਆ ਨਾ ਕਿ ਲਾਇਸੈਂਸ ਦੇ ਉੱਪਰ ਖਰਚਾ ਹੋਇਆ, ਤੁਹਾਡੇ ਤੋਂ ਲਾਇਸੈਂਸ ਦਾ ਖਰਚਾ ਲੈਣਾ। ਆਹ ਲਾਇਸੈਂਸ ਆ, ਦੇਖੋ ਜੀ, ਆਹ ਲਾਇਸੈਂਸ ਆ, ਇਹਨੂੰ ਲਾਇਸੈਂਸ ਕਹਿੰਦੇ ਨੇ। ਪੈਨ ਦੇ ਨਾਲ ਸਾਡੇ ਇੰਡੀਆ ਦਾ ਨੰਬਰ ਲਿਖਿਆ ਵਾ, ਠੀਕ ਹੈ ਜੀ। ਇੰਡੀਆ ਦਾ ਲਾਇਸੈਂਸ ਨੰਬਰ ਲਿਖਿਆ ਵਾ, ਇਹਦਾ ਖਰਚਾ ਸਾਡੇ ਗਲ ਪਾ ਰਹੇ ਨੇ। ਦੱਸੋ ਕੀ ਹੈ ਇਹਦੇ ਵਿੱਚ? ਮੀਡੀਆ ਨੂੰ ਮੈਂ ਇਹ ਕੁਐਸਚਨ ਕਰਨਾ ਚਾਹੁੰਦਾ, ਇਹਦੇ ਪੁੱਛਿਆ ਜਾਵੇ ਇਹਦੇ 'ਚ ਹੈ ਕੀ ਹੈ। ਸਾਡਾ ਇੰਡੀਆ ਲਾਇਸੈਂਸ ਨੰਬਰ ਹੈ, ਠੀਕ ਹੈ ਜੀ, ਅਤੇ ਇਹਦਾ ਸਾਡਾ ਖਰਚਾ ਮੰਗਿਆ ਜਾ ਰਿਹਾ, ਠੀਕ ਹੈ। ਸਾਡੇ ਡੇਢ ਮਹੀਨੇ ਬਰਬਾਦ ਹੋਇਆ, ਸਾਨੂੰ ਇੱਕ ਰੁਪਿਆ ਨਹੀਂ ਮਿਲਿਆ ਉੱਥੇ ਤੋਂ, ਇੱਕ ਰੁਪਿਆ ਵੀ, ਠੀਕ ਹੈ। ਚਲੋ ਠੀਕ ਹੈ, ਸਾਡੀ ਸਰ ਪਿੱਠ ਸੁਣਦੀ ਇਹਨਾਂ ਦੀ ਅਤੇ ਸਾਡੀ ਹੈਲਪ ਕੀਤੀ ਆ, ਐਮਬੈਸੀ ਨਾਲ ਗੱਲ ਕੀਤੀ ਆ, ਸਾਨੂੰ ਉਰੇ ਤੱਕ ਪਹੁੰਚਾਉਣ ਦਾ ਮਕਸਦ ਵੀ ਇਹਨਾਂ ਦਾ ਹੈ, ਠੀਕ ਹੈ ਜੀ। ਅਤੇ ਅਸੀਂ ਔਰ ਪਰਿਵਾਰਾਂ ਵਿੱਚ ਬੈਠੇ ਆ, ਇਹਨਾਂ ਦੀ ਬਦੌਲਤ ਬੈਠੇ ਆ, ਜਦ ਅਸੀਂ ਇੰਡੀਆ ਪੈਰ ਰੱਖਿਆ। ਅਤੇ ਕਹਿਣ ਦੀ ਗੱਲ ਇਹ ਹੈ ਕਿ ਏਜੰਟਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਨੰਗਲ, ਬ੍ਰਹਮ, ਮਹਿਤਪੁਰ, ਊਨਾ ਤੱਕ ਜਿੰਨੇ ਏਜੰਟ ਬੈਠੇ ਆ, ਸਿਰੇ ਦੇ ਠੱਗ ਚੋਰ ਹੈ। ਲਾਇਸੈਂਸ ਹੈ ਉਹਨਾਂ ਕੋਲ? ਕਿਸ ਚੀਜ਼ ਦਾ ਲਾਇਸੈਂਸ ਹੈ? ਠੱਗੀ ਮਾਰਨ ਲਾਇਸੈਂਸ ਹੈ ਉਹਨਾਂ ਕੋਲ? ਠੱਗੀ ਮਾਰਨ ਲਾਇਸੈਂਸ ਹੈ? ਚਲੋ ਠੀਕ ਹੈ, ਤੁਹਾਡੇ ਕੋਲ ਲਾਇਸੈਂਸ, ਸਿੱਧਾ ਇਹ ਕੰਪਨੀ ਨਾਲ ਡੀਲ ਕਰੋ ਕਿ ਠੀਕ ਹੈ, ਅਸੀਂ ਇੰਡੀਆ ਤੋਂ ਬੰਦੇ ਭੇਜ ਰਹੇ ਹਾਂ, ਪੰਜਾਹ ਬੰਦੇ ਭੇਜ ਰਹੇ, ਸੱਠ ਬੰਦੇ ਭੇਜ ਰਹੇ ਹਾਂ, ਜੋ ਸਾਨੂੰ ਚੋ ਜਿਹਦੀ ਲੋੜ ਹੈ। ਇੱਕ ਏਜੰਟ ਦੇ ਅੱਗੇ ਅਨੰਦਪੁਰ ਸਾਹਿਬ ਤੋਂ ਲੈ ਕੇ ਊਨੇ ਤੱਕ, ਅਨੰਦਪੁਰ ਸਾਹਿਬ ਤੋਂ ਲੈ ਕੇ ਊਨੇ ਤੱਕ ਮੰਨ ਲਓ ਕਿ ਇੱਕ ਲਾਇਸੈਂਸ ਵਾਲਾ ਏਜੰਟ ਬੈਠਾ ਵਾ, ਉਹਦੇ ਥੱਲੇ ਚਾਰ ਪੰਜ ਦਾ ਦੁਕਾਨਦਾਰ ਬੈਠਾ, ਕਰਿਆਨੇ ਵਾਲਾ, ਕੋਈ ਨਾਈ ਬੈਠਾ ਹੈ, ਕੋਈ ਸਾਬਣ ਵੇਚਦਾ ਏਜੰਟ ਬਣ ਗਿਆ। ਬੰਦਾ ਤੇਰੇ ਕੋਲ ਫੜਾਤਾ ਜੀ, ਤਿੰਨ ਏਜੰਟ ਸਾਡੇ ਪੰਜਾਬ ਪੰਜਾਬ 'ਚ ਹੋ ਗਏ ਜੀ। ਉਤੇ ਗਾਹਾਂ ਚੱਲ ਗਏ ਦਿੱਲੀ, ਠੀਕ ਹੈ। ਦਿੱਲੀ ਵਾਲਿਆਂ ਨੇ ਵੇਚਤਾ ਸਾਨੂੰ ਇਹ ਗੋਰਖਪੁਰ ਵਾਲੇ ਕੋਲ, ਠੀਕ ਹੈ। ਗੋਰਖਪੁਰ ਵਾਲੇ ਸਾਨੂੰ ਵੇਚਤਾ ਬੰਬੇ ਵਾਲੇ ਕੋਲ। ਸਾਡੇ ਕੋਲ ਕਿੰਨਾ ਤਾਂ ਡੇਢ ਲੱਖ ਰੁਪਇਆ, ਪੰਜ ਬੰਦਿਆਂ ਨੂੰ ਕਿੰਨਾ ਕਿੰਨਾ ਆਇਆ? ਪੱਚੀ ਪੱਚੀ ਹਜ਼ਾਰ। ਜਦ ਕਿ ਕੰਪਨੀ ਵੀਜ਼ਾ ਬਿਲਕੁਲ ਫ੍ਰੀ ਇਸ਼ੂ ਕਰਦੀ, ਫ੍ਰੀ ਟਿਕਟ ਇਸ਼ੂ ਕਰਦੀ ਹੈ। ਅਤੇ ਸਾਡੇ ਸਟਾਂਪ ਪੇਪਰ ਕੀ ਲਿਖਾਇਆ ਜਾਂਦਾ ਜਾਂਦੇ ਹੋਏ ਕਿ ਜੋ ਤੁਸੀਂ ਇਹ ਕੰਮ ਸ਼ਰਤਾਂ ਨਹੀਂ ਮੰਨੋਗੇ, ਇਹ ਤੁਹਾਤੋਂ ਇੰਨਾ ਪੈਸਾ ਭਰਵਾਇਆ ਜਾਊਗਾ, ਇਹ ਸਾਰੀ ਗੱਲਾਂ ਕੀਤੀਆਂ ਜਾਣਗੀਆਂ।
ਇਹ ਕਿੱਥੇ ਦਾ ਅਸੂਲ ਹੈ? ਉਹ ਸਿਰਫ ਏਜੰਟ ਆਪਣੀ ਜੇਬ 'ਚ ਪੈਸਾ ਪਾਉਣ ਦੇ ਚੱਕਰ ਵਿੱਚ ਇਹ ਸਟਾਂਪ ਪੇਪਰ ਆਪਣੇ ਕੋਲ ਇਸ਼ੂ ਕਰਵਾਉਂਦੇ ਨੇ, ਨੋਟਰੀ ਤੋਂ ਟੈਸਟ ਕਰਵਾਉਂਦੇ ਨੇ, ਠੀਕ ਹੈ ਜੀ। ਜੇ ਦੇਖਿਆ ਜਾਵੇ, ਸਾਨੂੰ ਕੰਪਨੀ ਨੇ ਭੇਜਿਆ ਸਾਨੂੰ, ਅਗਰ ਹੁਣ ਲਾਸਟ ਵਿੱਚ ਪਾਸਪੋਰਟ ਲੈਣਾ ਸੀ ਕੰਪਨੀ ਤੋਂ, ਕੰਪਨੀ ਕੀ ਕਹਿੰਦੀ ਆ? ਤੁਸੀਂ ਇੱਦਾਂ ਕਰੋ, ਇਹ ਇੱਕ ਪੇਪਰ ਸਾਨੂੰ ਸਾ- ਇਹ ਤੁਹਾਡੇ ਏਜੰਟ ਖਾਨ ਨੇ ਭੇਜਿਆ, ਏਜੰਟ ਤੁਹਾਡੇ ਏਜੰਟ ਦਾ ਹੈ। ਸਾਨੂੰ ਕੀ, ਉਹਨਾਂ ਨੂੰ ਤਾਂ ਪਤਾ ਨਹੀਂ ਖਾਨ ਹੈ ਕੌਣ। ਪੰਜਵੇਂ ਨੰਬਰ ਤੇ ਜੋ ਏਜੰਟ ਆਊਗਾ, ਕੰਪਨੀ ਨੂੰ ਪਤਾ ਲੱਗੂ ਕੌਣ ਆ। ਸਾਨੂੰ ਉਹ ਮਿੱਠੀਆਂ ਗੋਲੀਆਂ ਪਾਇਆ ਕਰਦਾ, ਮੈਂ ਸੈਟਿੰਗ ਕਰਿਆ ਕਰਦਾ ਫੋਨ ਤੇ। ਕੀ ਸੈਟਿੰਗ ਹੁੰਦੀ ਹੈ, ਸਾਨੂੰ ਨਹੀਂ ਪਤਾ। ਅਸੀਂ ਮੈਨੇਜਮੈਂਟ ਦੇ ਅੰਦਰ ਬੈਠੇ ਆ, ਚਾਲੀ ਦਿਨ ਕੱਟ ਕੇ ਆਏ ਸੀ ਮੈਨੇਜਮੈਂਟ ਦੇ ਅੰਦਰ। ਉਹ ਕਿੱਥੇ ਬੈਠੇ ਆ? ਫੋਨ ਤੇ ਗੱਲਾਂ ਕਰਦੇ ਨੇ। ਉਹਨੇ ਪਹਿਲਾਂ ਫੋਨ ਕਰਨਾ ਦਿੱਲੀ ਵਾਲੇ ਨੂੰ, ਦਿੱਲੀ ਵਾਲੇ ਨੇ ਕਰਨਾ ਬੰਬੇ ਵਾਲੇ ਨੂੰ, ਬੰਬੇ ਵਾਲਾ ਕਰੂੰਗਾ ਕੰਪਨੀ 'ਚ, ਪੰਜ ਜਗ੍ਹਾ ਫੋਨ ਘੁੰਮਣਾ। ਜਾਨੂੰ ਸਾਡੀ ਇੱਜ਼ਤੀ ਫੇਰ ਕੇ ਰੱਖ ਦੇਣੀ ਉਹਨਾਂ ਨੇ ਕੰਮ ਕਰਵਾ ਕਰਵਾ ਕੇ ਲੇਬਰ ਦਾ। ਜਿਹੜਾ ਸਾਡਾ ਸਕਿੱਲ ਆ, ਸਾਡੇ ਦਾ ਟੈਸਟ ਆ, ਇਹ ਸਾਊਦੀ ਲਾਇਸੈਂਸ ਮੇਰੇ ਕੋਲ, ਕਤਰ ਲਾਇਸੈਂਸ ਮੇਰੇ ਕੋਲ ਆ, ਠੀਕ ਹੈ। ਮੈਂ ਸਕਿੱਲ ਕਰਕੇ ਗਿਆ। ਓਨਲੀ ਸੈਲਰੀ ਸਾਢੇ ਚਾਰ ਸੌ ਡਾਲਰ ਸੀਗੀ, ਸਾਢੇ ਚਾਰ ਸੌ ਡਾਲਰ ਸੇ ਏਜੰਟ ਪਤਾ ਕੀ ਬੋਲਦਾ ਸੀਗਾ? ਤੁਹਾਡੀ ਸੱਤ ਅੱਠ ਸੌ ਡਾਲਰ ਸੈਲਰੀ ਪਰ ਮੰਥ ਨਿਕਲੂਗੀ। ਉੱਥੇ ਜਾਣ ਤੋਂ ਬਾਅਦ ਪਤਾ ਲੱਗਿਆ ਨਾ ਸਾਨੂੰ ਕੀ ਦਾ। ਸਾਨੂੰ ਸਿਰਫ ਏਜੰਟ ਫਸਾਇਆ ਕਰਦਾ ਸੀਗਾ, ਦੋ ਮਹੀਨੇ ਰੁਕੋ, ਸਾਡਾ ਵੀਜ਼ਾ ਸਟੈਂਪ ਹੋ ਗਿਆ। ਕੰਪ ਜਦ ਕਿ ਅਸੀਂ ਏਅਰਪੋਰਟ ਐਂਟਰੀ ਕੀਤੀ ਆ, ਸੱਤਰ ਡਾਲਰ ਦਾ ਵੀਜ਼ਾ ਮੈਂ ਆਪਣੇ ਪੈਸਿਆਂ ਦਾ ਲਗਾਇਆ, ਠੀਕ ਹੈ, ਖੁਦ ਲਗਾਇਆ। ਡੇਢ ਲੱਖ ਏਜੰਟ ਨੂੰ ਦੇ ਕੇ ਗਿਆ, ਸੱਤਰ ਡਾਲਰ ਦਾ ਵੀਜ਼ਾ ਮੈਂ ਖੁਦ ਲਗਾਇਆ ਆਪਣੇ ਪੈਸੇ ਦਾ, ਹਰ ਇੱਕ ਬੰਦੇ ਨੇ, ਜਿੰਨੇ ਮੇਰੇ ਨਾਲ ਬੰਦੇ ਗਏ ਆ, ਠੀਕ ਹੈ ਜੀ।
ਜੀ ਤਜਾਕਿਸਤਾਨ ਪਿਛਲੇ ਮਹੀਨੇ ਦੀ ਸੋਲਾਂ ਤਰੀਕ ਨੂੰ ਜੀ ਚਾਲੀ ਦਿਨ ਅਸੀਂ ਉੱਥੇ ਰਹੇ ਜੀ। ਸਾਨੂੰ ਦਸ ਦਿਨ ਉਹਨੇ ਸਾਡੀ ਟ੍ਰੇਨਿੰਗ ਦੇ ਲਈ ਭੇਜਦੇ ਤੇ ਉਸ ਤੋਂ ਬਾਅਦ ਜੀ ਜਿਹੜੀਆਂ ਛੇ ਛੇ ਮਹੀਨੇ ਗੱਡੀਆਂ ਖੜ੍ਹੀਆਂ ਜੀ, ਉਹਦਾ ਕਹਿੰਦੇ ਤੁਹਾਨੂੰ ਇਹ ਗੱਡੀ ਦੇ ਦਿੱਤੀ, ਇਹ ਦਿੱਤੀ, ਉਹਦਾ ਕੰਮ ਕਰਾਓ। ਅਸੀਂ ਜਾਂਦੇ ਰਹੇ। ਉਹ ਨਾ ਫਿਰ ਸਾਨੂੰ ਧੱਕੇ ਮਾਰੇ ਉਹਨੇ ਜੀ, ਇਹ ਇਹਦੇ ਸੱਟ ਵੀ ਲੱਗੀ, ਜਦ ਧੱਕੇ ਮਾਰਦੇ ਗਿਰ ਗਏ, ਇਹਨੂੰ ਸੱਟ ਲੱਗੀ ਜੀ। ਠੀਕ ਹੈ ਜੀ। ਉਹ ਮਤਲਬ ਗੱਡੀਆਂ ਦਾ ਹੈਵੀ ਹੈਵੀ ਸਮਾਨ ਸਾਤੇ ਚੱਕ ਚੱਕ ਹੋ ਜਾਣਾ ਜੀ, ਨਹੀਂ ਚੱਕ ਹੋਣਾ ਨਾ। ਅਸੀਂ ਸਾਨੂੰ ਅਸੀਂ ਕਿਹੜਾ ਮਕੈਨਿਕ ਹੈ ਜੀ, ਡਰਾਈਵਰੀ 'ਚ ਗਏ, ਡਰਾਈਵਰੀ ਭੇਜਿਆ। ਉਹ ਮਤਲਬ ਸਾਤੇ ਦੋ ਕਿਲੋ ਕਿਲੋਮੀਟਰ 'ਤੇ ਲੋਹਾ ਲੈ ਕੇ ਆਉਣਾ, ਪਟੇ ਲੈ ਕੇ ਆਉਣਾ ਗੱਡੀਆਂ ਦੇ, ਇਹ ਸ- ਝਾੜੂ ਮਾਰਨਾ ਉੱਥੇ ਗੈਰੇਜ ਵਿੱਚ। ਅਤੇ ਜਦ ਏਜੰਟ ਨੂੰ ਫੋਨ ਕੀਤਾ ਜੀ, ਫਿਰ ਉਹ ਕਹਿੰਦਾ ਜੀ ਇਹ ਮੈਂ ਨਹੀਂ ਬੁਲਾਉਂਦਾ ਤੁਹਾਨੂੰ, ਤੁਸੀਂ ਕਰ ਲਓ ਜੋ ਕਰਨਾ।
ਕਰ ਲਓ ਜੋ ਕਰਨਾ।
ਇੰਨੀ ਗੱਲ ਬੋਲੀ ਜੀ।
ਆ ਕੇ ਲਓ ਫਿਰ ਤੁਹਾਨੂੰ ਕਰਕੇ ਦੱਸ ਦਿੰਦੇ ਆ ਜੀ,
ਪਹਿਲੇ ਪਹਿਲਾਂ ਸਾਤੇ ਐਫੀਡੈਵਿਟ ਲੈ ਲਏ ਜੀ ਉਹਨੇ, ਅਗਰ ਅਸੀਂ ਕੋਈ ਮੀਡੀਆ ਵਿੱਚ ਕੋਈ ਖਬਰ ਪਾਉਂਗੇ, ਵੀਡੀਓ ਪਾਉਂਗੇ, ਤੁਹਾਡੇ 'ਤੇ ਕਾਨੂੰਨੀ ਕਾਰਵਾਈ ਹੋਣੀ। ਇਹ ਮਤਲਬ ਅ, ਸਾਨੂੰ ਇੱਦਾਂ ਇੰਨੀਆਂ ਗੱਲਾਂ ਕਹੀਆਂ ਜੀ।
ਪਰ ਅਸੀਂ ਸਾਈਨ ਨਹੀਂ ਕਰੇ।
ਕੰਮ ਜਿਹੜਾ ਕੰਮ ਦੱਸਿਆ ਉਹ ਕੰਮ ਨਹੀਂ ਅ, ਇੱਥੇ ਬੋਲਿਆ ਤਾਂ ਉਹਨੇ ਕਿ ਗੱਡੀ ਖਰਾਬ ਹੋ ਗਈ ਤਾਂ ਤੁਸੀਂ ਚਾਬੀ ਪਾਨਾ ਫੜਾਉਣਾ ਬਸ, ਉਹ 'ਤੇ ਜ਼ਿਆਦਾ ਨਹੀਂ। ਜਦ ਅਸੀਂ ਉੱਥੇ ਦੇਖਿਆ, ਕੀਤਾ ਵੀ ਸਾਡੇ ਨਾਲ ਹੋਇਆ ਵੀ ਹੈ, ਇਹ ਗੱਡੀ ਦੇ ਪਟੇ ਖੋਲ੍ਹ ਕੇ ਲੈ ਕੇ ਆਓ, ਉਹਦਾ ਕਰੋਨ ਖੋਲ੍ਹੋ। ਅਸੀਂ ਤਾਂ ਗੱਡੀ ਡਰਾਈਵਰੀ 'ਚ ਗਏ ਤੇ ਜੀ।
ਮਤਲਬ ਜਦੋਂ ਤੁਸੀਂ ਵੀਡੀਓ ਪਾਈ, ਉਸ ਤੋਂ ਬਾਅਦ ਤੁਹਾਡੇ ਪਰਿਵਾਰ ਨੂੰ ਕੋਈ ਡਰਾਇਆ ਧਮਕਾਇਆ ਗਿਆ?
ਹਾਂਜੀ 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 ਕਹਿੰਦੇ ਤੇ ਜੀ ਉਹ ਦਿੱਲੀਓਂ ਚੁਕਵਾ ਦੇਣੇ ਜੀ ਬਾਹਰੋਂ ਬਾਹਰ।
ਹਾਂਜੀ ਹਾਂਜੀ ਹਾਂਜੀ।
ਸਾਡੇ ਘਰ ਦੇ ਕਹਿੰਦੇ ਨਾ ਆਇਓ, ਤੁਹਾਨੂੰ ਉਹਨੇ ਪੁਲਿਸ ਤੇ ਚੁਕਵਾ ਦੇਣਾ। ਘਰਦਿਆਂ ਨੂੰ ਜਾ ਕੇ ਸਿਖਾਲਦੇ ਤੇ ਕਿ ਕੰਮ ਬਹੁਤ ਵਧੀਆ ਏ, ਉਹ ਐਵੇਂ ਆ ਆਏ।
ਘਰ ਦੇ ਸਾਡੇ ਖਿਲਾਫ ਕਰਤੇ ਜੀ ਉਹਨੇ, ਏਜੰਟ ਨੇ, ਮੇਰੇ ਪਿੰਡ ਦਾ ਹੀ ਏਜੰਟ। ਹਰੇਕ ਹੁਣ ਮਤਲਬ
ਤੁਹਾਨੂੰ ਫਿਰ ਤੁਹਾਨੂੰ ਕਿ- ਤੁਹਾਨੂੰ ਕਿਵੇਂ ਲੱਗਿਆ ਕਿ ਹਾਂ ਵੀ ਅਸੀਂ ਵੀਡੀਓ ਬਣਾ ਕੇ?
ਨਹੀਂ, ਅਸੀਂ ਰੂਮ ਚਲੇ ਗਏ, ਸਾਨੂੰ ਏਜੰਟ ਕਹਿੰਦਾ ਤੁਸੀਂ ਰੂਮ 'ਚ ਬਹਿ ਜਾਓ, ਤੁਹਾਨੂੰ ਸੈਲਰੀ ਮਿਲਣੀ।
ਜੀ
ਹੁਣ ਸਾਡੇ ਚਾਲੀ ਦਿਨ ਦੇ ਜਿਹੜੇ ਪੈਸੇ ਆ ਉਹ ਤੇ ਬਾਕੀ ਅਸੀਂ ਡੇਢ ਡੇਢ ਲੱਖ ਰੁਪਏ ਦੇ ਕੇ ਆਏ ਵੇ ਜੀ, ਜ਼ਮੀਨਾਂ ਗਹਿਣੇ ਰੱਖ ਕੇ ਆਏ ਵੇ ਜੀ।
ਤੇ ਸੱਤ ਸੱਤਰ ਸੱਤਰ ਡਾਲਰ ਆ ਜੀ ਦਿੱਤੇ ਵੇ ਜੀ।
ਹਾਂਜੀ, ਤੇ ਮਤਲਬ ਸਾਡਾ ਡੇਢ ਲੱਖ ਰੁਪਈਆ, ਇਹ ਚਾਲੀ ਦਿਨ ਦੀ ਸੈਲਰੀ। ਉਹ ਏਜੰਟ ਨੇ ਕਿਹਾ ਤਾਂ ਜੇ ਅਗਰ ਤੁਹਾਨੂੰ ਨਹੀਂ ਸੈਲਰੀ ਦਿੰਦੇ ਇਹ, ਮੈਂ ਦਊਂਗਾ, ਮੈਂ ਜ਼ਿੰਮੇਵਾਰ।
ਜਿਹੜੀ ਧਮਕੀਆਂ ਦਿੱਤੀਆਂ ਗਈਆਂ, ਕਿਹੜੇ ਏਜੰਟ ਵੱਲੋਂ ਦਿੱਤੀਆਂ ਗਈਆਂ, ਅਹ ਕਿੱਦਾਂ ਦੀਆਂ ਧਮਕੀਆਂ ਸੀ?
ਇਹ ਧਮਕੀਆਂ ਦਾ ਜੀ ਸਾਡੇ ਆਪਣੇ ਜਿਹੜੇ ਲੋਕਲ ਹੈ ਨਾ ਏਜੰਟ ਛੋਟੇ ਮੋਟੇ, ਉਹ ਮਤਲਬ ਘਰੇ ਜਾ ਕੇ ਇੱਦਾਂ ਕਹਿੰਦੇ ਤਾ ਕਿ ਉਹਨੂੰ ਰਹਿਣ ਦੋ ਬੁਲਾਣੇ ਤੇ, ਜੋ ਜਿਹੜਾ ਬੜਾ ਏਜੰਟ ਹੈ ਕਿ ਉਹ ਗੁੱਸੇ ਵਿੱਚ ਹੈ, ਕਿ ਉਹਨਾਂ ਨੂੰ ਦਿੱਲੀਓਂ ਚੁਕਵਾ ਦੇਣਾ ਕਹਿੰਦੇ।
ਫਿਰ ਤੁਹਾਨੂੰ ਦਿੱਲੀ ਪਹੁੰਚ ਕੇ ਕਿਸ ਤਰ੍ਹਾਂ ਦੀ ਅੱਗੇ ਮਹਿਸੂਸ ਹੋਇਆ, ਕਿਸ ਤਰ੍ਹਾਂ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਭਾਜੀ ਦਾ, ਲਾਲਪੁਰ ਭਾਜੀ ਦਾ ਬਹੁਤ ਬਹੁਤ
ਬਹੁਤ ਵਧੀਆ ਹੋਇਆ ਜੀ, ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ
ਉਹ ਨਹੀਂ
ਧੰਨਵਾਦ ਜੀ।
ਹਾਂਜੀ।
ਨਹੀਂ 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 ਭਾਜੀ।
ਇਹ ਜੇ ਅਸੀਂ ਹੋਰ ਮਹੀਨਾ ਨਾ ਮਤਲਬ ਭਾਜੀ ਉਹਨਾਂ ਦਾ ਸੰਪਰਕ ਹੁੰਦਾ, ਸਾਡੀ ਡੈੱਡ ਬੋਡੀ ਆਣੀ ਤੀ ਜੀ,
ਸਾਡਾ ਜੇ ਵੀਜ਼ਾ ਲੱਗ ਜਾਂਦਾ ਨਾ, ਤਾਂ ਜੇ ਵੀਜ਼ਾ ਲੱਗ ਜਾਂਦਾ ਸਾਡਾ ਦੋ ਮਹੀਨੇ ਬਾਅਦ ਤਾਂ ਅਸੀਂ ਫਸ ਜਾਣਾ ਸੀਗਾ,
ਅਸੀਂ ਜੀਂਦੇ ਨਹੀਂ ਆਉਣਾ ਤਾਂ ਮਰ ਕੇ ਮਰੇ ਹੀ ਜਾਣਾ। ਉੱਥੇ ਜੇ ਕੋਈ ਬੰਦਾ ਮਰ ਜਾਵੇ ਨਾ, ਨਹਿਰ ਸਿੱਟ ਦਿੰਦੇ, ਕੋਈ ਡੈੱਡ ਬੋਡੀ ਨਹੀਂ ਆਣੀ, ਕੁਛ ਨਹੀਂ ਆਣੀ।
ਨਹਿਰ ਸੁੱਟ ਦਿੰਦੇ ਸੀਗੇ।
ਰੋਟੀ ਕਿੱਦਾਂ ਦੀ ਹੈ ਜੀ? ਸਾਈਡਾਂ 'ਤੇ ਉਹ ਕੱਚੀ ਗੱਭੇ ਐ ਤੋੜ ਕੇ ਗੱਭੇ ਵਾਲੀ ਕੱਢ ਕੇ ਉਹ ਖਾਣੀ ਜੀ। ਦਾਲ ਬਣਾਉਂਦੇ ਤੇ ਬਿਲਕੁਲ ਬੇਕਾਰ, ਸਬਜ਼ੀ ਬਿਲਕੁਲ ਬੇਕਾਰ, ਗੋਭੀ ਤਰੀ ਵਾਲੀ ਬਣਾਉਂਦੇ ਤੇ ਜੀ।
ਚਲੋ ਅੱਜ ਤਾਂ ਫਿਰ ਵੀ ਮੈਂ ਇਹ ਗੱਲ ਵੀ ਚਲੋ ਟਾਈਮ ਪਾਸ ਕਰਨਾ, ਕੋਈ ਗੱਲ ਨਹੀਂ।
ਹਾਂਜੀ, ਅਸੀਂ ਤਾਂ ਖਾਣੇ ਵਿੱਚ ਕਰਨਾ ਕੋਈ ਨਹੀਂ ਕਰਨਾ। ਜਦ ਫਿਰ ਹੁਣ ਸੱਤ ਇਹ ਕੰਮ ਕਰਵਾਉਂਦੇ ਤੇ ਫਿਰ ਅਸੀਂ ਫਿਰ ਭਾਜੀ ਉਹਨਾਂ ਨਾਲ ਗੱਲ ਕੀਤੀ। ਏਜੰਟ ਸਾਨੂੰ ਕਹਿੰਦਾ ਮੈਂ ਨਹੀਂ ਬੁਲਾਉਂਦਾ ਤੁਹਾਨੂੰ, ਤੁਸੀਂ ਕਰ ਲਓ ਜੋ ਕਰਨਾ।
ਸਰਕਾਰ ਤੋਂ ਕੀ ਮੰਗ ਕਰ-
ਇਹ ਸਾਡੇ ਪੈਸੇ ਮਿਲਣੇ ਚਾਹੀਦੇ ਜੀ ਜਿੰਨੇ ਅਸੀਂ ਦਿੱਤੇ ਚਾਲੀ ਦਿਨ ਦੇ। ਉਹਨੇ ਸੈਲਰੀ ਬੋਲਿਆ ਤਾ ਕਿ ਨਹੀਂ ਦਊਂਗੇ, ਮੈਂ ਦਊਂਗਾ, ਤੇ ਉਹ ਚਾਲੀ ਦਿਨ ਦੇ ਪੈਸੇ ਤੇ ਬਾਕੀ ਡੇਢ ਲੱਖ ਰੁਪਏ ਜਿਹੜਾ ਅਸੀਂ ਦੇ ਕੇ ਗਏ ਵੇ ਉਹਨਾਂ ਨੂੰ, ਉਹ ਲੈਣਾ ਜੀ।
ਮੈਂ ਸੱਤਰ ਡਾਲਰ।
ਜ਼ਿਲ੍ਹੇ ਦੇ ਕਜ਼ਾਕਿਸਤਾਨ ਤੋਂ ਵਾਪਸ ਆਏ ਨੇ, ਆਪਣੇ ਘਰ ਵਾਪਸੀ ਹੋਈ ਆ, ਇਹਦੇ ਵਿੱਚ ਤੁਸੀਂ ਕੀ ਚਾਹੋਗੇ ਕਿ ਮਤਲਬ ਕਿਹਦਾ ਰੋਲ ਮੇਨ ਹੈਗਾ ਤੇ ਇਹਨਾਂ ਇਹਨਾਂ ਦਾ ਜਿਹੜਾ ਘਰ ਵਾਪਸੀ ਆ ਜਿਹੜੀ, ਇਹਦੇ ਵਿੱਚ ਸਭ ਤੋਂ ਵੱਡਾ ਰੋਲ ਕਿਹਦਾ ਤੇ ਇਹਨਾਂ ਦਾ ਮਤਲਬ ਜਿਹੜਾ ਉੱਥੇ ਨੁਕਸਾਨ ਹੋਇਆ ਜਾਂ ਜੋ ਵੀ ਹੋਇਆ ਇਹਨਾਂ ਦੇ ਨਾਲ, ਮਾਨਵ ਜਿਹੜੇ ਇਹਨਾਂ ਦੇ ਅਧਿਕਾਰ ਖੋਏ ਗਏ ਆ ਜਾਂ ਇਹਨਾਂ ਨਾਲ ਅਤਿਆਚਾਰ ਹੋਇਆ, ਕੀ ਕਹੋਗੇ?
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਹਨਾਂ ਸੱਤਾਂ ਭਰਾਵਾਂ ਨੂੰ welcome ਕਰਦਾ ਕਿ ਆਪਣੇ ਦੇਸ਼ 'ਚ ਵਾਪਸ ਆਏ ਆਏ ਸੁਰੱਖਿਅਤ, ਆਪਣੇ ਘਰਾਂ ਨੂੰ ਅੱਜ ਸੁਰੱਖਿਅਤ ਜਿਹੜਾ ਵਾਪਸ ਆਏ ਆ। ਮੈਂ ਇਹਨਾਂ ਦਾ ਇੱਕ ਮੈਨੂੰ ਕਲਿੱਪ ਕੋਈ ਦਿੱਲੀ ਇਹਨਾਂ ਦਾ ਮੀਡੀਆ ਦੇ ਨਾਲ ਰੂਬਰੂ ਹੋਏ ਤੇ ਮੈਨੂੰ ਉਹ ਕਲਿੱਪ ਭੇਜ ਰਹੇ ਸੀ, ਤੇ ਮੈਂ ਉਹ ਕਲਿੱਪ ਦੇਖ ਕੇ ਮੈਨੂੰ ਜਿਹਨੂੰ ਕਹਿੰਦੇ ਨਾ ਮੈਂ ਭਾਵੁਕ ਹੋ ਗਿਆ। ਉਹ ਵੀਰ ਜੀ ਹੁਣੀ ਕਹਿ ਰਹੇ ਸੀਗੇ ਕਿ ਜਦੋਂ ਦੇ ਲੈਂਡ ਕੀਤੇ ਉਦੋਂ ਦੇ ਪਰਿਵਾਰ ਇਹਨਾਂ ਨੂੰ ਟੈਲੀਫੋਨ ਕਰ ਰਹੇ ਆ ਕਿ ਪਰਿਵਾਰ ਇੰਨੇ ਜ਼ਿਆਦਾ ਚਿੰਤਿਤ ਸੀਗੇ ਕਿ ਪਤਾ ਨਹੀਂ ਸਾਡੇ ਪਰਿਵਾਰਕ ਜੀ ਜਿਹੜੇ ਹੈਗੇ ਆ, ਜੋ ਇੱਕ ਵਧੀਆ ਰੋਜ਼ੀ ਰੋਟੀ ਕਮਾਉਣ ਦੇ ਲਈ, ਇੱਕ ਜੀਵਨ ਨੂੰ ਵਧੀਆ ਕਰਨ ਲਈ ਜਿਹੜਾ ਉਹਨਾਂ ਨੂੰ ਦੇਸ਼ ਛੱਡ ਕੇ ਜਾਣਾ ਪਿਆ ਔਰ ਉੱਥੇ ਕਿਸ ਮਾਹੌਲ 'ਚ ਇਹ ਫਸ ਗਏ, ਕਿਸ ਤਰ੍ਹਾਂ ਇਹਨਾਂ ਦੇ ਨਾਲ ਧੋਖਾ ਹੋਇਆ, ਕੀ ਕਿਹਾ ਗਿਆ, ਕੀ ਦਿਖਾਇਆ ਗਿਆ ਤੇ ਕੀ ਉੱਥੇ ਇਹਨਾਂ ਨੂੰ ਦਿੱਤਾ ਗਿਆ, ਉਹਦੀਆਂ ਵੀਡੀਓ ਕਲਿੱਪਸ ਵਗੈਰਾ। ਤਾਂ ਇਹਨਾਂ ਦੀ ਹਿੰਮਤ ਹੈ ਬਹੁਤ ਜ਼ਿਆਦਾ ਵੀ ਇਹਨਾਂ ਨੇ ਜਿਹੜਾ ਉੱਥੇ ਟਾਈਮ ਟੂ ਟਾਈਮ ਲਾਈਵ ਹੋ ਕੇ ਟਾਈਮ ਟੂ ਟਾਈਮ ਉਹ ਕਲਿੱਪਸ ਜਿਹੜੇ ਸੋਸ਼ਲ ਮੀਡੀਆ ਤੇ ਜਿਹੜਾ ਪਾਏ, ਜਿਹਦੇ ਨਾਲ ਲੋਕਾਂ 'ਚ ਅਵੇਅਰਨੈਸ ਹੋਈ। ਸੋ ਸਵਾਲ ਇਹ ਨਹੀਂ ਹੈ ਕਿ ਇਹ ਸੁਰੱਖਿਅਤ ਕਿਵੇਂ ਇੱਥੇ ਪਹੁੰਚੇ, ਸਵਾਲ ਤੇ ਸਾਨੂੰ ਸਾਰਿਆਂ ਨੂੰ ਇਹ ਸਮਝਣ ਦੀ ਗੱਲ ਹੈ ਕਿ ਇਹਨਾਂ ਨੂੰ ਮੌਤ ਦੇ ਮੂੰਹ 'ਚ ਕਿਹਨੇ ਪਹੁੰਚਾਇਆ। ਸਵਾਲ ਇਹ ਪੜ੍ਹਨ ਦੀ ਲੋੜ। ਸਵਾਲ ਇਹ ਹੈ ਕਿ ਜਿਹੜੇ ਬੰਦਿਆਂ ਨੇ ਇਹਨਾਂ ਦਾ ਸੌਦਾ ਕੀਤਾ ਉਹ ਇਸ ਕੰਮ ਦੇ ਵਿੱਚ, ਇਸ ਟ੍ਰੇਡਿੰਗ ਦੇ ਵਿੱਚ ਨੋਨ ਨੇਮਸ ਨੇ, ਤੇ ਇਹ ਤੇ ਸੱਤ ਐਸੇ ਭਰਾ ਨੇ ਜਿਨ੍ਹਾਂ ਵਿਚਾਰਿਆਂ ਨੇ ਹਿੰਮਤ ਕਰਕੇ ਇੱਕ ਇੱਕ ਮੁੱਠ ਹੋ ਕੇ ਆਪਣਾ ਰੌਲਾ ਪਾ ਲਿਆ, ਲੋਕਾਂ 'ਚ ਆਪਣਾ ਦੁੱਖ ਜ਼ਾਹਿਰ ਕਰਤਾ ਤੇ ਆ ਗਏ। ਤੇ ਸ਼ਾਇਦ ਪਤਾ ਨਹੀਂ ਕਿੰਨੇ ਕੁ ਪੰਜਾਬ ਦੇ ਐਸੇ ਨੌਜਵਾਨ ਹੋਣਗੇ ਜਿਹੜਾ ਇਹਨਾਂ ਮੁਸ਼ਕਲਾਂ ਦਾ ਆਲਰੇਡੀ ਫੇਸ ਕਰ ਰਹੇ। ਸੋ ਮੈਨੂੰ ਤਾਂ ਦੁੱਖ ਹੁੰਦਾ ਹੈ ਜੀ ਕਿ ਸਾਡਾ ਇਲਾਕਾ ਜਿਹੜਾ ਹੈਗਾ ਆ, ਕਿਉਂਕਿ ਮੈਜੋਰਿਟੀ ਜਿਹੜੇ ਹੈਗੇ ਸੱਤ ਭਰਾਵਾਂ ਵਿੱਚੋਂ ਪੰਜ ਭਰਾ ਸਾਡੇ ਇਲਾਕੇ ਦੇ ਆ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ, ਇਹ ਧਰਤੀ ਜਿਹਨੂੰ ਕੁਦਰਤ ਨੇ ਹਰ ਤਰ੍ਹਾਂ ਦਾ ਤੱਤ ਦੇ ਨਾਲ ਬਲੈਸ ਕੀਤਾ, ਵੈਦਰ it is ਜਿਹਨੂੰ ਆਪਾਂ ਕਹਿੰਦੇ ਆ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਜੇ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਉਹ ਹੈ ਜਿੱਥੋਂ ਬਿਜਲੀ ਬਣਦੀ ਹੈ, ਮਿੱਟੀ ਉਹ ਹੈ ਜਿੱਥੋਂ ਜਿਹੜੀ ਸੋਨੇ ਦੇ ਭਾਅ ਵਿਕਦੀ ਹੈ, ਔਰ ਸਭ ਹਰ ਤਰ੍ਹਾਂ ਦੀ ਫੈਸਿਲਿਟੀ ਸਾਡੇ ਇਲਾਕੇ 'ਚ ਹੈ, ਫੈਕਟਰੀਆਂ ਵੀ ਇੱਥੇ ਹੈਗੀਆਂ। ਪਰ ਫਿਰ ਵੀ ਇਹਨਾਂ ਨੌਜਵਾਨਾਂ ਨੂੰ ਜਿਹੜਾ ਹੈਗਾ ਆ, ਜੇ ਆਪਣੇ ਘਰ ਨੂੰ, ਜ਼ਮੀਨ ਨੂੰ ਕਰਜ਼ੇ ਥੱਲੇ ਰੱਖ ਕੇ, ਏਜੰਟਾਂ ਨੂੰ ਪੈਸੇ ਦੇ ਕੇ, ਇੱਕ ਚੰਗੀ ਜ਼ਿੰਦਗੀ ਦਾ ਸੁਪਨਾ ਦੇ ਕੇ ਦੇਸ਼ ਛੱਡ ਕੇ ਜਾਣਾ ਪੈਂਦਾ, ਤੇ ਮੈਂ ਮੰਨਦਾ ਕਿ ਸਾਡੇ ਸਿਸਟਮ ਦੀ ਬਹੁਤ ਵੱਡੀ ਹਾਰ ਹੈ।
ਪ੍ਰਧਾਨ ਜੀ, ਇੱਕ ਗੱਲ ਦੱਸਿਓ।
ਇੱਕ ਆਪਾਂ ਇਸ ਉਹਦੇ ਤੇ ਕ੍ਰੈਡਿਟ
ਚੀਜ਼ ਲੈ ਕੇ ਆਉਣਾ ਚਾਹੁੰਦਾ ਜੀ, ਇਹ ਬਹੁਤ ਜ਼ਰੂਰੀ ਹੈ ਸਾਡੇ ਸਾਰਿਆਂ ਲਈ ਇਕੱਠੇ ਹੋ ਕੇ ਕਿ ਇਹ ਜਿਹੜੀ ਏਜੰਟਾਂ ਦਾ ਮਾਫੀਆ ਹੈ, ਇਹਨੂੰ ਤੋੜਨ ਦੀ ਬਹੁਤ ਲੋੜ ਹੈ। ਤੁਸੀਂ ਇਹਨਾਂ ਦੇ ਹੌਸਲੇ ਦੇਖੋ ਵੀ ਜਦੋਂ ਇਹਨਾਂ ਨੇ ਸ਼ੁੱਕਰਵਾਰ ਮੇਰੇ ਨਾਲ ਜਦੋਂ ਗੱਲ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਸ਼ਨੀ ਐਤਵਾਰ ਛੁੱਟੀ, ਆਪਾਂ ਸੋਮਵਾਰ ਕਾਰਵਾਈ ਕਰਾਂਗੇ। ਤੇ ਜਦੋਂ ਮੇਰੀ ਕੰਸਰਨਡ ਅਫਸਰਾਂ ਦੇ ਨਾਲ ਗੱਲ ਹੋਈ, ਜਿਸ ਤਰ੍ਹਾਂ ਹੀ ਟੈਲੀਫੋਨ ਤੇ ਪ੍ਰਸ਼ਾਸਨ ਦੀ ਚੂੜੀ, ਪ੍ਰਸ਼ਾਸਨ ਨੇ ਇਹਨਾਂ ਦੀ ਚੂੜੀ ਕੱਸਣੀ ਸ਼ੁਰੂ ਕੀਤੀ, ਇਹਨਾਂ ਨੂੰ ਧਮਕੀਆਂ ਦੇ ਟੈਲੀਫੋਨ ਕਰਨੇ ਸ਼ੁਰੂ ਕਰਤੇ। ਠੀਕ ਹੈ ਜੀ, ਵੀ ਤੁਹਾਡੇ ਪਰਿਵਾਰ ਨੂੰ ਖਤਮ ਕਰ ਦਾਂਗੇ, ਇਹ ਕਰ ਦਾਂਗੇ, ਤੁਸੀਂ ਆਪਣੀ ਐਪਲੀਕੇਸ਼ਨ ਵਾਪਸ ਲਿਓ। ਇਹ ਘਬਰਾ ਗਏ ਵਿਚਾਰੇ। ਇਹਨਾਂ ਦਾ ਮੈਨੂੰ ਟੈਲੀਫੋਨ ਆਇਆ, ਕਹਿੰਦੇ ਜੀ ਵੀ ਕਿਵੇਂ ਕਰਨਾ? ਮੈਂ ਕਿਹਾ ਕੋਈ ਕੰਪਲੇਂਟ ਅਸੀਂ ਵਾਪਸ ਨਹੀਂ ਲੈਣੀ, ਅਸੀਂ ਜਦ ਤੱਕ ਤੁਸੀਂ ਵਾਪਸ ਨਹੀਂ ਆਉਂਦੇ ਉਨੀ ਦੇਰ ਤੱਕ ਤੁਹਾਡੀ ਸੁਰੱਖਿਆ ਮੇਰੀ ਜ਼ਿੰਮੇਵਾਰੀ ਹੈ, ਅਸੀਂ ਇਹਦੀ ਲੜਾਈ ਲੜਾਂਗੇ। ਔਰ ਮੈਂ ਹੈਰਾਨ ਹੋ ਗਿਆ, ਤੁਸੀਂ ਇਹ ਦੇਖੋ ਕਿ ਜਿੰਨਾ ਜਦੋਂ ਇਹਨਾਂ ਨੌਜਵਾਨਾਂ ਦੀ ਟਿਕਟ ਹੋਈ, ਉਹਦੇ ਤੋਂ ਮੇਰੇ ਖਿਆਲ ਨਾਲ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਹਨਾਂ ਨੂੰ ਡਰਾਉਣ ਲਈ ਲੀਗਲ ਨੋਟਿਸ ਜਿਹੜੇ ਆ ਉਹ ਭੇਜੇ ਗਏ।
ਇਹਨਾਂ ਨੇ ਮੈਨੂੰ ਲੀਗਲ ਨੋਟਿਸ ਦੀ ਕਾਪੀ ਭੇਜੀ ਉੱਥੋਂ ਵੀ ਵੀਰ ਜੀ, ਆਹ ਸਾਨੂੰ ਏਜੰਟ ਨੇ ਲੀਗਲ ਨੋਟਿਸ ਦੀ ਕਾਪੀ ਭੇਜੀ ਹੈ ਤੇ ਇਹਦਾ ਕੀ ਕਰਨਾ? ਮੈਂ ਇਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਤੁਸੀਂ ਘਬਰਾਓ ਨਾ, ਹੌਸਲੇ ਆਪਣੇ ਪਸਤ ਨਹੀਂ ਕਰਨੇ, ਤਕੜੇ ਰਹੋ, ਅਸੀਂ ਤੁਹਾਡੇ ਨਾਲ ਆ, ਭਾਰਤ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਚੁੱਪ ਕਰਕੇ ਆਪਣੀ ਫਲਾਈਟ ਫੜ ਕੇ ਉੱਥੋਂ ਆ ਜਾਓ। ਔਰ ਤੁਸੀਂ ਇਹ ਦੇਖੋ ਹੈਰਾਨੀ ਵਾਲੀ ਕੀ ਹੈਰਾਨੀ ਵਾਲੀ ਗੱਲ ਕਿ ਇਹ ਨੌਜਵਾਨ ਵਿਚਾਰੇ ਉੱਥੋਂ ਚੱਲੇ ਆ, ਇਹ ਹੁਣ ਮੇਰੇ ਨਾਲ ਗੱਲ ਕਰ ਰਹੇ ਸੀਗੇ ਕਿ ਇਹਨਾਂ ਵਿਚਾਰਿਆਂ ਨੇ ਏਅਰਪੋਰਟ ਤੋਂ ਕੰਮ ਔਰ ਕੰਮ ਤੋਂ ਏਅਰਪੋਰਟ ਦੀ ਟੈਕਸੀ ਦੇ ਵੀ ਪੈਸੇ ਆਪ ਦਿੱਤੇ, ਜਦ ਕਿ ਏਜੰਟ ਨੂੰ ਇੱਥੇ ਆਲਰੇਡੀ ਪੈਸੇ ਦੇ ਕੇ ਜਾ ਚੁੱਕੇ ਸੀ, ਵੀਜ਼ੇ ਦੇ ਪੈਸੇ ਆਪ ਦਿੱਤੇ। ਔਰ ਤੁਸੀਂ ਇਹ ਦੇਖੋ ਵੀ ਦਿੱਲੀ ਤੋਂ ਇੱਥੇ ਤੱਕ ਆਉਣ ਦੀ ਵੀ ਇਹਨਾਂ ਦੀ ਕੋਈ ਵਿਵਸਥਾ ਨਹੀਂ ਵਿਚਾਰਿਆਂ ਦੀ, ਕੋਈ ਵਿਵਸਥਾ ਨਹੀਂ, ਕਿਸ ਕੋਈ ਬੰਦਾ ਨੈਤਿਕ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਨਹੀਂ। ਤੇ ਅਸੀਂ ਇੱਕ ਪਾਸੇ ਕਹਿੰਦੇ ਅਸੀਂ ਪੰਜਾਬੀਆਂ ਦੀ ਮਦਦ ਕਰਨਾ ਚਾਹੁੰਦੇ, ਤਕੜੇ ਕਿਵੇਂ ਕਰ ਸਕਦੇ? ਮੈਂ ਹੁਣ ਜਿਹੜਾ ਆਪਣੇ ਇਹਨਾਂ ਦਾ ਅਰੇਂਜਮੈਂਟ ਦਿੱਲੀ ਤੋਂ ਮੈਂ ਆਪਣੇ ਆਫਿਸ 'ਚੋਂ ਮੁੰਡਿਆਂ ਦੀ ਡਿਊਟੀ ਲਾਈ, ਉਹ ਇਹਨਾਂ ਨੇ ਅੰਦਰ ਜਾ ਕੇ ਇਹਨਾਂ ਨੂੰ ਰਿਸੀਵ ਕੀਤਾ, ਉੱਥੋਂ ਰਿਸੀਵ ਕਰਨ ਤੋਂ ਬਾਅਦ ਇਹਨਾਂ ਦੇ ਅਰੇਂਜਮੈਂਟ ਕੀਤੇ ਟਰਾਂਸਪੋਰਟੇਸ਼ਨ ਦੇ, ਹੁਣੇ ਟਰਾਂਸਪੋਰਟੇਸ਼ਨ ਦੇ ਥਰੂ ਇਹਨਾਂ ਨੂੰ ਘਰ ਛੱਡ ਕੇ ਆਉਣਾ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹ ਸਮਝਣ ਵਾਲੀ ਗੱਲ ਹੈ ਜਾਂ ਵਿਚਾਰਨ ਵਾਲੀ ਗੱਲ ਹੈ ਕਿ ਇਹ ਜਿਹੜਾ ਮਾਫੀਆ ਹੈ ਇਹ ਐਡਾ ਬੇਖੌਫ ਕਿਵੇਂ ਹੋ ਸਕਦਾ ਹੈ ਕਿ ਇੱਕ ਪਾਸੇ ਤਾਂ ਨੌਜਵਾਨ ਫਸਾਤੇ, ਦੂਸਰੇ ਪਾਸੇ ਤੁਸੀਂ ਪਹਿਲੋਂ ਅਗਲਿਆਂ ਨੂੰ ਡਰਾਉਂਦੇ ਹੋ, ਧਮਕਾਉਂਦੇ ਹੋ, ਫਿਰ ਧਮਕਾਉਣ ਤੋਂ ਬਾਅਦ ਤੁਸੀਂ ਇੰਨੇ ਬਲਵਾਨ ਸਮਝਦੇ ਹੋ ਵੀ ਤੁਸੀਂ ਲੀਗਲ ਨੋਟਿਸ ਤੱਕ ਕਢਾਉਂਦੇ ਹੋ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਪੰਜਾਬ ਦੀ ਨੂੰ, ਕਿ ਬਈ ਇਹ ਜਿਹੜਾ ਉੱਤੋਂ ਉੱਤੋਂ ਲੱਗਦਾ ਨਾ ਏਜੰਟ ਵਾਲਿਆਂ ਦਾ ਇਹ ਕਿ ਵੀ ਇਹ ਕਿਤੇ ਕਿਤੇ ਛੁੱਟਵੇਂ ਏਜੰਟ ਬੈਠੇ ਜਿਹੜੇ ਇੱਦਾਂ ਖਰਾਬ ਕਰਦੇ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਜੇ ਤੁਸੀਂ ਇਹਨਾਂ ਦੀ ਗੱਲ ਸੁਣੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਜਦੋਂ ਲਾਸਟ ਤੱਕ ਇਹ ਪਹੁੰਚੇ ਹੈ ਉਹਦੇ ਵਿੱਚ ਪੰਜ ਏਜੰਟ ਇਨਵੋਲਵ ਹੋ ਚੁੱਕੇ, ਫਾਈਵ ਏਜੰਟਸ। ਤੇ ਇਹਦਾ ਮਤਲਬ ਤੇ ਪੂਰਾ ਮਾਫੀਆ ਆ ਜਿਹੜਾ ਇੱਕ ਦੂਜੇ ਦੇ ਕੰਸੈਂਸਸ ਦੇ ਨਾਲ, ਇੱਕ ਦੂਜੇ ਦੀ ਸਪੋਰਟ ਨਾਲ ਚੱਲ ਰਿਹਾ। ਸੋ ਮੈਂ ਬੇਨਤੀ ਕਰਾਂਗਾ ਆਪ ਸਭ ਦੇ ਮਾਧਿਅਮ ਰਾਹੀਂ ਕਿ ਇਸ ਕੇਸ ਨੂੰ ਇੱਕ ਐਗਜ਼ਾਮਪਲ ਬਣਾਈਏ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਇਸ ਕੇਸ ਨੂੰ ਜਿੰਨੇ ਵੀ ਏਜੰਟ ਜਿੱਥੇ ਜਿੱਥੇ ਇਨਵੋਲਵਡ ਹੈ, they all should be arrested, should be put behind bars, and plus ਜਿੰਨਾ ਕੁ ਖਰਚਾ ਇਹਨਾਂ ਨੌਜਵਾਨਾਂ ਦਾ ਹੋਇਆ, ਚਾਹੇ ਉਹ ਇਹਨਾਂ ਦੇ ਵੀਜ਼ੇ ਦੀ ਫੀਸ ਦਾ ਹੋਵੇ, ਚਾਹੇ ਇੱਥੋਂ ਇਹ ਜਿਹੜਾ ਫੋਰਨ ਗਏ ਹੈ, ਚਾਹੇ ਆਉਣ ਦਾ ਇਹਨਾਂ ਦਾ ਜਿਹੜਾ ਖਰਚਾ, ਉਹ ਇਹਨਾਂ ਨੂੰ ਟੋਟਲ ਰੀਇੰਬਰਸ ਕੀਤਾ ਜਾਣਾ ਚਾਹੀਦਾ ਔਰ ਇਹਨਾਂ ਨੂੰ ਇਹਨਾਂ ਦੇ ਪੈਸੇ ਮਿਲਣੇ ਤੇ ਮਿਲਣੇ ਚਾਹੀਦੇ। ਉਨੀ ਦੇਰ ਤੱਕ ਜਿਹੜਾ ਹੈਗਾ ਆ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਮੈਂ ਆਪ, ਸਾਡਾ ਪਰਿਵਾਰ ਇਹਨਾਂ ਦੇ ਨਾਲ ਖੜਾ ਔਰ ਜਦ ਤੱਕ ਇਹਨਾਂ ਨੌਜਵਾਨਾਂ ਨੂੰ ਜਸਟਿਸ ਨਹੀਂ ਮਿਲਦਾ ਉਨੀ ਦੇਰ ਤੱਕ ਇਹਨਾਂ ਦੇ ਨਾਲ ਖੜੇ ਹਾਂ। ਅਸੀਂ ਵਾਰ 'ਚ ਨਹੀਂ ਫਸਦਾ ਬਾਈ ਜੀ, ਇਹ ਚੀਜ਼ਾਂ ਕ੍ਰੈਡਿਟ ਦੇਣੀਆਂ ਹੁੰਦੀਆਂ, ਅਸੀਂ ਸਾਰੇ ਇਨਸਾਨ ਹਾਂ। ਤੁਸੀਂ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਭਰਾਵਾਂ ਦੀਆਂ, ਸਾਡਿਆਂ ਦੀਆਂ, ਕੀ ਲੱਗਦਾ ਕਿ ਕ੍ਰੈਡਿਟ ਵਾਰ ਲਈ ਸਾਨੂੰ ਫਾਈਟ ਕਰਨਾ ਚਾਹੀਦਾ? ਸੋ ਮੈਂ ਤਾਂ ਧੰਨਵਾਦ ਕਰਦਾ ਜਿਹਨੇ ਵੀ ਜੋ ਵੀ ਕੰਟਰੀਬਿਊਟ ਕੀਤਾ। ਬਾਕੀ ਜਦੋਂ ਆਪਾਂ ਬਿਮਾਰ ਹੁੰਦੇ ਆ ਨਾ ਜੀ, ਤੇ ਉਹ ਸਾਡੇ ਬੇਸਿਕ ਹਿਊਮਨ ਨੇਚਰ ਹੈ। ਜਦੋਂ ਆਦਮੀ ਬਿਮਾਰ ਹੁੰਦਾ, ਫਿਰ ਉਹ ਹਕੀਮ ਕੋ ਵੀ ਜਾਂਦਾ, ਡਾਕਟਰ ਕੋ ਵੀ ਜਾਂਦਾ, ਠੀਕ ਹੈ ਜੀ। ਫਿਰ ਉਹ ਸਾਡੇ ਸਿਆਣੇ ਕਈ ਵਾਰ ਕਹਿੰਦੇ ਹੁੰਦੇ ਵੀ ਝਾੜਾ ਵੀ ਕਰਾ ਲਓ, ਪੁੱਛਾਂ ਵੀ ਜਾਂਦੇ ਆਪਾਂ, ਤੇ ਉਹ ਤੇ ਫਿਰ ਉਹ ਮਰੀਜ਼ ਨੂੰ ਹੀ ਪਤਾ ਹੁੰਦਾ ਜੀ ਅਖੀਰ ਦੇ ਵਿੱਚ ਵੀ ਕਿਹੜੀ ਦਵਾਈ ਲੱਗੀ ਹੈ ਤੇ ਕਿਹਦੀ ਦਵਾ ਲੱਗੀ ਹੈ। ਤੇ ਮੈਂ ਤੇ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਐਸੇ ਮਸਲਿਆਂ ਦੇ ਵਿੱਚ ਇਹ ਇਹ ਇਸ ਮਸਲੇ ਦੇ ਵਿੱਚ ਤੇ ਸੋਸ਼ਲ ਮੀਡੀਆ ਪਲੇਟਫਾਰਮ ਦਾ ਵੀ ਧੰਨਵਾਦ ਕਰਨਾ ਚਾਹੂੰਗਾ, ਜਿਸ ਪਲੇਟਫਾਰਮ ਦੇ ਜ਼ਰੀਏ ਇਹਨਾਂ ਨੇ ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾਈ ਹੈ। ਸੋ ਮੈਂ ਕਿਸੇ ਕ੍ਰੈਡਿਟ ਵਾਰ ਦੇ ਵਿੱਚ ਨਹੀਂ ਹੈਗਾ। I am happy ਕਿ ਮੇਰੇ ਐਫਰਟਸ ਦੇ ਨਾਲ ਮੇਰੇ ਭਰਾ ਇੱਥੇ ਸੁਰੱਖਿਅਤ ਆ ਸਕੇ। ਤੁਸੀਂ ਦੇਖਿਆ ਕਿੰਨੀ ਮੁਹੱਬਤ, ਕਿੰਨੀ ਘਬਰਾਹਟ। ਇਹ ਹਾਲੇ ਤੱਕ ਜਦ ਤੱਕ ਆਪਣੇ ਇਲਾਕੇ 'ਚ ਨਹੀਂ ਪਹੁੰਚੇ, ਉਨੀ ਦੇਰ ਤੱਕ ਇਹਨਾਂ ਨੂੰ ਇਹ ਯਕੀਨ ਨਹੀਂ ਸੀ ਵੀ ਅਸੀਂ ਸੁਰੱਖਿਅਤ ਪਹੁੰਚ ਜਾਵਾਂਗੇ।
ਹਾਂਜੀ।
ਸ਼ਾਇਦ ਆਪ ਜੀ ਨੇ ਸੁਣਿਆ ਨਹੀਂ ਜਦੋਂ ਇਹ ਗੱਲ ਕਰ ਰਹੇ ਸੀਗੇ ਵੀ ਕੱਲ੍ਹ ਚੱਲਣ ਤੋਂ ਪਹਿਲੋਂ ਵੀ ਜਿਹੜਾ ਹੈਗਾ ਏਜੰਟ ਸਾਹਿਬ ਨੇ ਕੋਸ਼ਿਸ਼ ਕੀਤੀ ਕਿ ਬਈ ਕੀ ਉਹਨੂੰ ਕਹਿੰਦੇ ਇਹਨਾਂ ਦਾ ਜਿਹੜਾ ਹੈਗਾ ਆ ਵੀ ਕਿਸੇ ਤਰੀਕੇ ਜੇ ਇਹਨਾਂ ਨੂੰ ਮਤਲਬ ਸਰਕਮਸਟੈਂਸ਼ੀਅਲੀ ਬਲੈਕਮੇਲ ਕਰਕੇ ਆਪਣੀ ਐਪਲੀਕੇਸ਼ਨ ਵਿਡਰਾਅ ਕਰ ਲਈ ਜਾਵੇ। ਸੋ ਮਸਲਾ ਕ੍ਰੈਡਿਟ ਲੈਣ ਦਾ ਨਹੀਂ ਹੈ, ਮਸਲਾ ਇਹ ਹੈ ਕਿ ਸਾਡੇ ਅਚੀਵਮੈਂਟ ਇਹ ਹੈ ਕਿ ਸਾਡੇ ਬੱਚੇ ਘਰ ਸੁਰੱਖਿਅਤ ਆਏ ਆ।
ਤੂੰ ਘਰਾਂ ਨੂੰ ਵੀ ਭੇਜ ਦੇ ਲੰਬਾ।
ਲੜਾਈ ਤਾਂ ਹੁਣ ਸ਼ੁਰੂ ਹੋਣੀ ਹੈ।
ਉਹਨੇ ਪੇਪਰ ਭੇਜੇ।
ਤੇ ਜਿਹੜੇ ਜਿਹੜੇ ਰਾਜ ਸਭਾ ਐਮ ਪੀ ਸਾਹਿਬ ਦਾ ਤੁਸੀਂ ਨਾਮ ਲੈ ਰਹੇ ਹੋ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹਨਾਂ ਦੀ ਸਰਕਾਰ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਹੈਗੀ ਹੈ, ਜਿਹੜੀ ਚਿੱਠੀ ਉਹਨਾਂ ਨੇ ਮੇਰੇ ਖਿਆਲ ਨਾਲ ਸੈਂਟਰ ਨੂੰ ਲਿਖੀ ਸੀ, ਉਹੀ ਚਿੱਠੀ ਸੀ ਐਮ ਸਾਹਿਬ ਨੂੰ ਕਹਿ ਕੇ ਤੇ ਇਹਨਾਂ ਦੇ ਪੈਸੇ ਦਿਵਾਉਣ, ਜਿਹੜਾ ਜਿਹੜੇ ਏਜੰਟ ਇਹਨਾਂ ਤੋਂ ਪੈਸੇ ਲਿੱਤੇ ਆ ਉਹ ਪੈਸੇ ਵੀ ਦਿਵਾਉਣ, ਕਿਉਂਕਿ ਸਰਕਾਰ ਤਾਂ ਉਹਨਾਂ ਦੀ ਹੈ, ਹੈ ਨਾ ਜੀ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਮੇਰੇ ਨਾਲ ਤਾਂ ਵੈਸੇ ਵੀ ਉਹਨਾਂ ਦੇ ਪਰਿਵਾਰਕ ਸੰਬੰਧ ਨੇ, ਮੇਰੇ ਚਾਚੇ ਸਮਾਨ ਨੇ। I am grateful to him also for contributing to bring the sons of this land. ਇਸ ਧਰਤੀ ਅਨੰਦਪੁਰ ਸਾਹਿਬ ਰੋਪੜ ਡਿਸਟ੍ਰਿਕਟ ਦੇ ਪੁੱਤਾਂ ਨੂੰ ਇੱਥੇ ਵਾਪਸ ਲਿਆਉਣ 'ਚ ਉਹਨਾਂ ਦੀ ਕੰਟਰੀਬਿਊਸ਼ਨ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਵੀ ਤੁਹਾਡੀ ਸਰਕਾਰ ਜਿਹੜੀ ਇੱਥੇ ਹੈ, ਕਾਈਂਡਲੀ ਇੱਕ ਚਿੱਠੀ ਲਿਖ ਕੇ ਜਾਂ ਸੀ ਐਮ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੇ ਪੈਸੇ ਵੀ ਏਜੰਟ ਕੋਲੋਂ ਵਾਪਸ ਦਵਾਏ ਜਾਣ ਤੇ ਉਹਦੇ ਏਜੰਟ ਦੇ ਉੱਤੇ ਬਣਦੀ ਕਾਰਵਾਈ ਵੀ ਕਰਵਾਈ ਜਾਵੇ।
ਭਾਜੀ, ਇੱਕ ਗੱਲ ਦੱਸਿਓ ਵੀ ਜਿੱਦਾਂ।
ਦੇ ਇੱਕ ਏਜੰਟ ਸਾਹਿਬ ਆ, ਉਹਨਾਂ ਦੇ ਖਿਲਾਫ ਦਿੱਤੀ ਸੀਗੀ, ਜਿੱਥੋਂ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ, ਪਰ ਬਾਕੀ ਏਜੰਟਸ ਵੀ ਇਨਵੋਲਡ ਹੈਗੇ ਆ। ਸੋ ਇਕੱਠਿਆਂ ਦਾ ਇੱਕ ਜਿਹੜਾ ਕੰਸੋਰਟੀਅਮ ਟਾਈਪ ਉਹਨਾਂ ਦਾ ਮੇਰੇ ਖਿਆਲ ਨਾਲ ਜਿੱਥੇ ਤੱਕ ਮੇਰੇ ਧਿਆਨ 'ਚ ਆ ਰਿਹਾ। ਪਰ ਇਹਨਾਂ ਦੀ ਵਾਪਸੀ ਜਿਹੜੀ ਹੈ ਮੇਰੇ ਲਈ ਆਈ ਓਪਨਰ ਹੈ। ਮੈਂ ਇਸ ਵਿਸ਼ੇ ਤੇ ਜਦੋਂ ਵੀ ਜਿਹਨੂੰ ਕਹਿੰਦੇ ਮੇਰੇ ਨੂੰ ਅਪਰੋਚ ਕੀਤੀ ਗਈ, ਵਾਹਿਗੁਰੂ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ ਕਿ ਸਾਡਾ ਪਰਿਵਾਰ ਸਕਸੈਸਫੁਲ ਹੋਇਆ। ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸਿਆ ਕਿ ਲੀਬੀਆ ਤੋਂ ਨੌਜਵਾਨ ਲੈ ਕੇ ਆਏ ਅੱਠ ਨੌ ਮਹੀਨੇ ਪਹਿਲੋਂ, ਇਸ ਤੋਂ ਪਹਿਲੋਂ ਦੋ ਤਿੰਨ ਵਾਰ ਸਾਊਦੀ ਚੋਂ ਮੈਂ ਜੇਲ੍ਹ 'ਚ ਸੀਗੇ ਨੌਜਵਾਨ, ਉਹਨਾਂ ਨੂੰ ਲੈ ਕੇ ਆ ਸਕਿਆ। ਦੋ ਤਿੰਨ ਵਾਰ ਡੈੱਡ ਬੋਡੀਜ਼ ਕਰੋਨਾ ਟਾਈਮ ਦੇ ਉੱਤੇ ਸਾਡੇ ਪਰਿਵਾਰ ਨੇ ਲਿਆ ਸਕਿਆ। ਬਟ ਮੈਂ ਸੋਚਦਾ ਕਿ ਇਹ ਅੱਜ ਦੇ ਸਮੇਂ ਦਾ ਸਭ ਤੋਂ ਇੰਪੋਰਟੈਂਟ ਵਿਸ਼ਾ ਹੈ ਔਰ ਮੈਂ ਆਪ ਇਸ ਚੀਜ਼ ਤੇ ਹੁਣ ਫੋਕਸ ਕਰਾਂਗਾ ਔਰ ਕੰਟੈਕਟ ਕਰਾਂਗਾ ਨੌਜਵਾਨਾਂ ਨੂੰ। ਮੈਂ ਆਪਣੀ ਵੀ ਸੋਸ਼ਲ ਮੀਡੀਆ ਟੀਮ ਨੂੰ ਕਿਹਾ ਕਿ ਭਾਈ ਤੁਸੀਂ ਐਕਟਿਵ ਹੋਵੋ ਔਰ ਇਹਨੂੰ ਜੇ ਕੋਈ ਲੋੜਵੰਦ ਪਰਿਵਾਰ ਜਾਂ ਕੋਈ ਨੌਜਵਾਨ ਇਸ ਤਰ੍ਹਾਂ ਦਾ ਫਸਿਆ, ਉਹ ਸੰ ਉਹ ਤੁਹਾਡਾ ਉਹਦੇ ਨਾਲ ਤੁਸੀਂ ਸੰਪਰਕ ਕਰੋ ਜਾਂ ਉਹਨੂੰ ਕਿਸੇ ਤਰੀਕੇ ਅਸੀਂ ਆਪਣਾ ਨੰਬਰ ਪਹੁੰਚਾਈਏ ਸਾਡੇ ਨਾਲ ਸੰਪਰਕ ਕਰਨ ਦਾ, ਤਾਂ ਕਿ ਇਹ ਲੜਾਈ ਜਦ ਤੱਕ ਹਰ ਪੰਜਾਬੀ ਨੌਜਵਾਨ ਸੁਰੱਖਿਅਤ ਆਪਣੇ ਘਰ ਵਾਪਸ ਨਹੀਂ ਆਉਂਦਾ, ਉਨੀ ਦੇਰ ਤੱਕ ਇਹ ਲੜਾਈ ਮੈਂ ਇਹਨਾਂ ਨੌਜਵਾਨਾਂ ਲਈ ਲੜਦਾ ਰਹਾਂਗਾ। ਕਿ ਇਹ ਸਟੇਟ ਸਬਜੈਕਟ ਹੈ ਔਰ ਸਟੇਟ ਦੀ ਹਰ ਏਜੰਸੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨੌਜਵਾਨ ਹਤਾਸ਼ ਹੋ ਕੇ ਪੰਜਾਬ ਛੱਡ ਕੇ ਜਾ ਰਹੇ ਹੈ। ਇਹ ਕੋਈ ਛੁਪੀ ਹੋਈ ਚੀਜ਼ ਨਹੀਂ ਹੈਗੀ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ। ਸੋ ਮੈਂ ਤਾਂ ਬੇਨਤੀ ਕਰਾਂਗਾ, state government should take an action immediately ਔਰ ਸਖਤ ਕਾਨੂੰਨ ਜਿਹੜਾ ਹੈਗਾ ਆ ਉਹ ਬਣਾਉਣਾ ਚਾਹੀਦਾ ਹੈਗਾ ਕਿ ਜਿੰਨੇ ਵੀ ਨੌਜਵਾਨ ਨੇ ਇਨ ਇਹ ਘੱਟੋ ਘੱਟ ਜੇ ਜਾਣ ਵੀ ਵਿਦੇਸ਼ ਕੰਮ ਕਰਨ ਜਾਣ ਤੇ ਇੱਕ ਚੰਗਾ ਭਵਿੱਖ ਸੋਚ ਕੇ ਜਾਣ, ਤਾਂ ਘੱਟੋ ਘੱਟ ਇਹ ਦੇਸ਼ ਛੱਡਣ ਤੋਂ ਪਹਿਲਾਂ ਇੰਨੇ ਸੁਰੱਖਿਅਤ ਫੀਲ ਕਰਨ ਕਿ ਘੱਟੋ ਘੱਟ ਸਾਡੇ ਨਾਲ ਕੋਈ ਧੋਖਾ ਨਹੀਂ ਹੋ ਜਾਏਗਾ।
ਪ੍ਰਧਾਨ ਜੀ, ਇੱਕ ਗੱਲ ਦੱਸੋ।